ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਸਾਹਿਬ ਜੀਓ। ਦਰਵਾਸਾ ਸੋ ਕਰਤ ਠਗੌਰੀ। ਜਾਤ ਬਏ ਫਲ ਪਾਈ। ਕਿਰਪਾ ਕਰੀ ਜਨ ਆਪਣੇ ਉਪਰ। ਨਾਮ ਦੇਉ ਹਰ ਗੁਣ ਗਾਏ। ਕਿਰਪਾ ਕਰੀ ਜਨ ਆਪਣੇ ਉਪਰ। ਨਾਮ ਦੇਉ ਹਰ ਗੁਣ ਗਾਏ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ। ਸੋ ਆਪ ਧੰਨਤਾ ਦੇ ਯੋਗ ਹੋ, ਜਿਨ੍ਹਾਂ ਨੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਅੰਮ੍ਰਿਤ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਬਾਣੀ ਦੀ ਕਥਾ ਵਿਚਾਰ, ਇਤਿਹਾਸ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਔਰ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ, ਚੰਗੇ ਕਰਮਾਂ ਵਾਲਿਓ, ਬੜ ਭਾਗੇ ਕਰਮਾਂ ਵਾਲਿਓ, ਜਿਹੜੇ ਚੱਲ ਕਰਕੇ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਆ ਜਾਂਦੇ ਹੋ, ਉੱਦਮ ਕਰਕੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਬੈਠਦੇ ਹੋ। ਉੱਦਮ ਮਨੁੱਖ ਨੂੰ ਕਰਨਾ ਚਾਹੀਦਾ ਹੈ, ਕਿਰਪਾ ਵਾਹਿਗੁਰੂ ਨੇ ਕਰਨੀ ਹੁੰਦੀ ਹੈ, ਫਲ ਵਾਹਿਗੁਰੂ ਨੇ ਪਾਉਣਾ ਗਾ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਆਪ ਸੰਗਤਾਂ ਦੇ ਸਿਰ ਤੇ ਮਿਹਰਾਂ ਦਾ ਹੱਥ ਰੱਖਿਆ ਹੈ। ਸੋ ਆਓ ਰਲ ਮਿਲ ਕੇ ਆਪਾਂ ਸਾਰੀਆਂ ਸਿੱਖ ਸੰਗਤਾਂ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਸਾਰੇ ਰਲ ਮਿਲ ਕੇ ਸਰਵਣ ਕਰਨਾ ਕਰੀਏ। ਸੋ ਭਗਤ ਨਾਮਦੇਵ ਜੀ ਆਪਣੇ ਪਾਵਨ ਬਚਨਾਂ ਦੇ ਵਿੱਚ ਫਰਮਾਨ ਕਰਦੇ ਆ। ਭਗਤ ਨਾਮਦੇਵ ਜੀ ਕਹਿੰਦੇ, ਦੁਰਵਾਸਾ ਸਿਉ ਕਰਤ ਠਗੌਰੀ। ਦੁਰਵਾਸਾ ਰਿਖੀ ਜੀ ਹੈ, ਠਗੌਰੀ, ਠਗੌਰੀ ਹੁੰਦਾ ਗਾ ਕਿਸੇ ਦੇ ਨਾਲ ਮਜ਼ਾਕ ਕਰਨਾ, ਕਿਸੇ ਨੂੰ ਚਿੜਾਉਣਾ। ਇੱਕ ਮਜ਼ਾਕ ਹੁੰਦਾ ਹਾਸੇ ਦਾ, ਇੱਕ ਹੁੰਦਾ ਮਜ਼ਾਕ ਕਿਸੇ ਨੂੰ ਛੇੜਨਾ ਤੇ ਛੇੜ ਕੇ ਭੱਜਣਾ, ਉਹ ਉੱਦਾਂ ਦਾ ਮਜ਼ਾਕ ਹੁੰਦਾ। ਚੰਗੇ ਭਲੇ ਬੰਦੇ ਨੂੰ ਕਮਲਾ ਬਣਾ ਦੇਣਾ ਮਜ਼ਾਕ ਕਰਕੇ।
ਤਾਂ ਹੁਣ ਦੁਰਵਾਸਾ ਰਿਖੀ ਜੀ ਆ ਜਿਹੜੇ, ਉਹ ਭਜਨ ਬੰਦਗੀ ਕਰਨ ਵਾਲੇ ਮਹਾਂਪੁਰਸ਼ ਆ ਗਏ। ਤਾਂ ਹੁਣ ਜਾਦਵਾਂ ਦੀ ਕੁਲ ਹੈ ਜਿਹੜੀ ਕ੍ਰਿਸ਼ਨ ਮਹਾਰਾਜ ਜੀ ਦੀ, ਭਗਵਾਨ ਜੀ ਦੀ ਕੁਲ ਸੀ ਜਾਦਵਾਂ, ਜਾਦਵ ਕੁਲ। ਕ੍ਰਿਸ਼ਨ ਭਗਵਾਨ ਜੀ ਦੇ ਕੁਲ ਨੇ ਦੁਰਵਾਸਾ ਰਿਖੀ ਦੇ ਨਾਲ ਛੇੜਖਾਨੀ ਕੀਤੀ, ਭਾਵ ਉਹਨਾਂ ਦਾ ਸਿਮਰਨ ਦਾ ਜੋ ਸਮਾਂ ਸੀ ਉਹ ਖਰਾਬ ਕਰ ਦਿੱਤਾ। ਤਾਂ ਹੁਣ ਗੱਲ ਕੀ ਬਣੀ? ਕਿਰਪਾ ਕਰੀ ਜਨ ਆਪਣੇ ਉੱਪਰ ਨਾਮ ਦਿਓ ਹਰ ਗੁਣ ਗਾਏ। ਭਗਤ ਨਾਮਦੇਵ ਜੀ ਨੇ ਇਹ ਵੀ ਕਹਿ ਦਿੱਤਾ ਵੀ ਕਿਰਪਾ ਕਰੀ, ਕਿਰਪਾ ਦਾ ਹੱਥ ਰੱਖੀ, ਅਸੀਂ ਤਾਂ ਅਣਜਾਣ ਲੋਕ ਆਂਗੇ, ਸਾਨੂੰ ਸਮਝ ਨਹੀਂ, ਅਸੀਂ ਸਮਝ ਤੋਂ ਬਾਹਰ ਹੈ। ਕਿਰਪਾ ਕਰੀ ਜਨ ਆਪਣੇ ਉੱਪਰ, ਜਨ ਹੁੰਦਾ ਸੇਵਕ, ਆਪਣੇ ਸੇਵਕਾਂ ਦੇ ਸਿਰ ਤੇ ਤੂੰ ਮਿਹਰਾਂ ਦਾ ਹੱਥ ਰੱਖਣਾ ਹੈ। ਨਾਮ ਦਿਓ ਹਰ ਗੁਣ ਗਾਏ, ਭਗਤ ਨਾਮਦੇਵ ਜੀ ਤੁਹਾਡੇ ਗੁਣ ਗਾਉਂਦੇ ਆ। ਤਾਂ ਹੁਣ ਦੁਰਵਾਸਾ ਰਿਖੀ ਜੀ ਬੈਠੇ ਆ, ਚਿੱਤ ਜੁੜਿਆ ਹੋਇਆ ਚਰਨਾਂ ਦੇ ਨਾਲ ਭਗਵਾਨ ਦੇ, ਅਕਾਲ ਪੁਰਖ ਵਾਹਿਗੁਰੂ ਦੇ ਭਜਨ ਬੰਦਗੀ ਕਰਦੇ ਆ। ਹੁਣ ਨੌਜਵਾਨ ਮੁੰਡੇ ਇਕੱਠੇ ਹੋਏ ਐ। ਨੌਜਵਾਨ ਮੁੰਡਿਆਂ ਨੇ ਕੀ ਕੀਤਾ? ਰਲ ਮਿਲ ਕੇ ਕਹਿੰਦੇ ਵੀ ਆਪਾਂ ਅੱਜ ਰਿਖੀ ਜੀ ਨੂੰ ਛੇੜਨਾ ਗਾ, ਬਿਆਸ ਰਿਖੀ ਨੂੰ ਛੇੜਾਂਗੇ ਤੇ ਦੇਖਾਂਗੇ ਕਿਵੇਂ ਬੋਲਦਾ ਗਾ, ਕਿੱਦਾਂ ਕਰਦਾ ਗਾ, ਪਰੇਸ਼ਾਨ ਕਰਾਂਗੇ। ਤਾਂ ਫਿਰ ਪਾਤਸ਼ਾਹ ਜੀ ਕਹਿੰਦੇ ਕਿਸੇ ਨੂੰ ਪਰੇਸ਼ਾਨ ਕਰਨਾ ਬਿਨਾਂ ਵਜ੍ਹਾ ਤੋਂ, ਕਿਸੇ ਮਨੁੱਖ ਨੂੰ, ਇੱਕ ਸ਼ਰੀਫ ਆਦਮੀ ਹੋਵੇ, ਸ਼ਰੀਫ ਆਦਮੀ ਨੂੰ ਆਪਾਂ ਤੰਗ ਕਰੀਏ, ਜਾਂ ਕੋਈ ਕਿਸੇ ਆਪਦੀ ਚਿੰਤਾ ਦੇ ਵਿੱਚ ਬੈਠਾ ਹੈਗਾ ਉਹਨੂੰ ਤੰਗ ਕਰੀਏ, ਕਿਸੇ ਫਿਕਰ ਦੇ ਵਿੱਚ ਬੈਠਾ ਹੈ, ਜਾਂ ਫਿਰ ਉਹ ਰੱਬ ਦੇ ਚਰਨਾਂ ਨਾਲ ਜੁੜਿਆ ਹੋਇਆ ਹੈ, ਉਹਦੀ ਭੰਗਣਾ ਪਾ ਦਈਏ। ਰੱਬ ਦੇ ਘਰ ਕੋਈ ਆਉਂਦਾ ਗਾ ਤੇ ਇੱਥੇ ਅਸੀਂ ਉਹਨੂੰ ਕਹਿ ਕਤਰ ਕੇ ਕੋਈ ਗੱਲਾਂ ਬਾਤਾਂ ਕਰਕੇ ਹਟਾ ਦਈਏ। ਰੱਬ ਦੇ ਘਰ ਕੋਈ ਆਉਂਦਾ, ਸੇਵਾ ਕਰਦਾ ਜਾਂ ਕੁਛ ਵੀ ਕਰਦਾ, ਤਾਂ ਪਰ ਉਹ ਪਾਪ ਹੈ, ਵੱਡਾ ਪਾਪ ਹੈ। ਜਿਹਨੂੰ ਧਰਮ ਦਾ ਕੰਮ ਕਰਦਾ ਹੋਵੇ ਕੋਈ ਮਨੁੱਖ ਕਰਮ, ਤਾਂ ਉਹਨੂੰ ਚੰਗੇ ਪਾਸੋਂ ਹਟਾ ਦਿਓ, ਉਹ ਸਭ ਤੋਂ ਵੱਡਾ ਪਾਪ ਹੈ। ਤਾਂ ਹੁਣ ਨੌਜਵਾਨਾਂ ਨੇ ਇਹ ਨਹੀਂ ਸੋਚਿਆ ਵੀ ਬਿਆਸ ਰਿਖੀ ਜੀ ਹੈ ਜਿਹੜੇ, ਵੀ ਉਹ ਰੱਬ ਦੇ ਚਰਨਾਂ ਨਾਲ ਉਹਨਾਂ ਦੀ ਲਿਵ ਜੁੜੀ ਹੋਈ ਹੈ, ਬਸ ਉਹੀ ਮੂੜ ਮਤ ਵਰਤੀ। ਤਾਂ ਕਹਿੰਦੇ ਐਦਾਂ ਕਰੋ, ਰਿਖੀ ਜੀ ਕੋਲ ਜਾਵਾਂਗੇ, ਰਿਖੀ ਜੀ ਨੂੰ ਛੇੜਾਂਗੇ, ਤਾਂ ਹੁਣ ਢਿੱਡ ਦੇ ਉੱਪਰ ਕੋਈ ਬਾਟੀ ਬੰਨ੍ਹ ਲਵੋ ਤੇ ਬਾਟੀ ਬੰਨ੍ਹ ਕੇ ਰਿਖੀ ਜੀ ਦੇ ਕੋਲ ਜਾਵਾਂਗੇ ਤੇ ਉਹਨੂੰ ਪੁੱਛਾਂਗੇ ਵੀ ਇਸ ਲੜਕੀਆਂ ਵਾਲੇ ਕੱਪੜੇ ਪਾਏ ਉਸ ਲੜਕੇ ਦੇ, ਲੜਕੇ ਦੇ ਕੱਪੜੇ ਲੜਕਿਆਂ ਵਾਲੇ ਪਾ ਦਿੱਤੇ ਤੇ ਢਿੱਡ ਦੇ ਉੱਪਰ ਬਾਟੀ ਬੰਨ੍ਹ ਦਿੱਤੀ ਵੱਡੀ ਤੇ ਉੱਪਰ ਦੇ ਕੱਪੜੇ ਕਰ ਦਿੱਤੇ। ਹੁਣ ਜਾਂਦੇ ਹੈਗੇ ਰਿਖੀ ਜੀ ਨੂੰ ਜਾ ਕੇ ਪਹਿਲਾਂ ਕਾਫੀ ਛੇੜਦੇ ਰਹੇ, ਤਾਂ ਫਿਰ ਬਾਅਦ ਦੇ ਵਿੱਚ ਕਹਿੰਦੇ ਰਿਖੀ ਜੀ ਐਂ ਦੱਸੋ ਵੀ ਇਸ ਲੜਕੀ ਦੇ ਪੇਟ ਤੋਂ ਲੜਕਾ ਹੋਵੇਗਾ ਜਾਂ ਲੜਕੀ ਹੋਵੇਗੀ? ਤਾਂ ਪਤੀ ਜੀ ਹੁਣ ਭਗਵਾਨ ਜੀ ਕਹਿੰਦੇ ਆ ਵਿਆਸ ਰਿਖੀ ਜੀ, ਕਹਿੰਦੇ ਫਿਰ ਭਾਈ ਇਹਦੇ ਲੜਕਾ ਜਾਂ ਲੜਕੀ ਦਾ ਤਾਂ ਪਤਾ ਨਹੀਂ, ਇਹਦਾ ਪਤੀ ਕੌਣ ਹੈ? ਇੱਕ ਨੇ ਕਹਿ ਦਿੱਤਾ ਆਹ ਪਤੀ ਹੈ। ਠੀਕ ਹੈ। ਤੇ ਵਿਆਸ ਰਿਖੀ ਜੀ ਹੁਣ ਸਮਝਦੇ ਆ ਸਾਰੀ ਗੱਲਬਾਤ। ਤਾਂ ਵਿਆਸ ਰਿਖੀ ਜੀ ਨੇ ਆਖਿਆ ਵੀ ਭਾਈ ਜਾਓ, ਮਜ਼ਾਕ ਨਹੀਂ ਕਰੀਦਾ, ਇਹ ਚੰਗਾ ਨਹੀਂ ਹੁੰਦਾ, ਬਿਨਾਂ ਵਜ੍ਹਾ ਤੋਂ ਕਿਸੇ ਨੂੰ ਪਰੇਸ਼ਾਨ ਕਰਨਾ ਇਹ ਚੰਗੀ ਗੱਲ ਨਹੀਂ ਹੁੰਦੀ। ਆਖਦੇ ਕਹਿੰਦੇ ਵਿਆਸ ਰਿਖੀ ਜੀ ਨੂੰ, ਰਿਖੀ ਜੀ ਅਸੀਂ ਤਾਂ ਤੁਹਾਡੇ ਕੋਲ ਆਪਣੀ ਆਸਾ ਭਾਵਨਾ ਲੈ ਕੇ ਆਏ ਤੇ ਤੁਸੀਂ ਆਖਦੇ ਹੋ ਸਾਨੂੰ ਪਰੇਸ਼ਾਨ ਕਰਦੇ ਹੋ, ਇਹਦੇ ਵਿੱਚ ਪਰੇਸ਼ਾਨੀ ਵਾਲੀ ਕਾਹਦੀ ਗੱਲ ਹੈਗੀ? ਤਾਂ ਤੁਸੀਂ ਐਦਾਂ ਕਰੋ, ਤੁਸੀਂ ਦੱਸੋ ਇਸ ਲੜਕੀ ਦੇ ਬੱਚਾ ਹੋਵੇਗਾ ਜਾਂ ਬੱਚੀ ਹੋਵੇਗੀ, ਉਧਰ ਤੋਂ ਕੀ ਹੋਵੇਗਾ?
ਨਾਲੇ ਹੱਸਦੇ ਆ, ਮਜ਼ਾਕ ਉਡਾਉਂਦੇ ਆ। ਤਾਂ ਰਿਖੀ ਜੀ ਨੂੰ ਗੁੱਸਾ ਆਇਆ, ਤਾਂ ਗੁੱਸੇ ਦੇ ਵਿੱਚ ਆ ਕੇ ਗੁਰੂ ਪਿਆਰਿਓ, ਦਰਬਾਸਾ ਸੋ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਤਾਂ ਜਿਹੜੀ ਬਾਟੀ ਬੰਨ੍ਹੀ ਸੀਗੀ ਨਾ ਢਿੱਡ ਦੇ ਉੱਪਰ, ਹੁਣ ਦੁਰਵਾਸਾ ਰਿਖੀ ਜੀ ਤਾਂ ਜਾਣੀ ਜਾਣ ਸਭ ਗੱਲਾਂ ਬਾਤਾਂ, ਭਜਨ ਬੰਦਗੀ ਵਾਲੇ ਮਹਾਂਪੁਰਸ਼ ਹੈਗੇ। ਕਹਿੰਦੇ ਇਹਦੇ ਪੇਟ ਤੋਂ ਉਹ ਜੰਮੇਗਾ ਜਿਹੜਾ ਤੁਹਾਡੀ ਕੁੱਲ ਨੂੰ ਖਤਮ ਕਰ ਦੇਵੇਗਾ। ਤਾਂਹੀਓ ਪਾਤਸ਼ਾਹ ਜੀ ਦਾ ਇਹ ਬਚਨ ਹੈ, ਸਤਿਗੁਰੂ ਜੀ ਕਹਿੰਦੇ ਭਾਈ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਉਣਾ ਚਾਹੀਦਾ, ਕਿਸੇ ਮਨੁੱਖ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਕਿਸੇ ਮਨੁੱਖ ਨੂੰ ਬਿਨਾਂ ਵਜ੍ਹਾ ਤੋਂ ਤੰਗ ਨਾ ਕਰੋ, ਕਿਸੇ ਮਨੁੱਖ ਦੀ ਜੇ ਮਜਬੂਰੀ ਆ ਤਾਂ ਉਹਦਾ ਹੱਕ ਨਾ ਖਾਓ। ਤਾਂ ਗੁਰੂ ਪਿਆਰਿਓ, ਜੇ ਕਿਸੇ ਨੇ ਕਿਸੇ ਨੂੰ ਦੁੱਖ ਸੁਣਾ ਦਿੱਤਾ ਨਾ ਆਪਣਾ, ਇੱਕ ਤੁਹਾਨੂੰ ਰੱਬ ਸਮਝ ਕੇ, ਜਦੋਂ ਕੋਈ ਮਨੁੱਖ ਕਿਸੇ ਨੂੰ ਆਪਣਾ ਦੁੱਖ ਸੁਣਾਉਂਦਾ ਨਾ, ਉਹ ਦੂਸਰੇ ਬੰਦੇ ਨੂੰ ਇੱਕ ਰੱਬ ਦਾ ਰੂਪ ਸਮਝ ਕੇ ਸੁਣਾਉਂਦਾ ਹੁੰਦਾ ਹੈ, ਵੀ ਵਿਸ਼ਵਾਸ ਕਰਕੇ ਵੀ ਮੈਂ ਇਹਨੂੰ ਦੁੱਖ ਸੁਣਾਉਣਾ ਤੇ ਇਹ ਮੇਰਾ ਦੁੱਖ ਸੁਣੇਗਾ ਤੇ ਮੈਨੂੰ ਦਿਲਾਸਾ ਦੇਵੇਗਾ। ਪਰਮਾਤਮਾ ਦਾ ਰੂਪ ਸਮਝ ਕੇ ਵਿਸ਼ਵਾਸ ਕਰਕੇ ਮਨੁੱਖ ਆਪਣਾ ਦਿਲ ਖੋਲ੍ਹਦਾ ਹੈ। ਪਰ ਦੁਨੀਆ ਦੇ ਲੋਕ ਕੀ ਕਰਦੇ ਹੈਗੇ, ਇੰਨੀ ਮੂਰਖਤਾਈ ਕਰਦੇ ਹੈ, ਅਗਲੇ ਨੇ ਦੁੱਖ ਸੁਣਾਇਆ ਤੇ ਉਹਨਾਂ ਨੇ ਢੰਡੋਰਾ ਫੇਰ ਦੇਣਾ ਹੁੰਦਾ ਹੈਗਾ। ਅਗਲੇ ਦੀ ਜਮਾ ਜਿਹੜੀ ਪੱਤ ਹੈਗੀ ਉਹ ਜਮਾ ਮਿੱਟੀ ਦੇ ਵਿੱਚ ਰੋਲ ਦੇਣੀ ਹੁੰਦੀ ਹੈ। ਫਿਰ ਉੱਥੇ ਗੁਰੂ ਪਿਆਰਿਓ, ਅਸੀਂ ਤਾਂ ਢੰਡੋਰਾ ਫੇਰਨ ਵਾਲਾ ਫੇਰ ਦਿੱਤਾ, ਤਾਂ ਫਿਰ ਬਾਅਦ ਦੇ ਵਿੱਚ ਕੀ ਹੁੰਦਾ ਕਿ ਜਿਹੜੇ ਮਨੁੱਖ ਨੇ ਦੁੱਖ ਸੁਣਾਇਆ ਤਾਂ ਫਿਰ ਉਹ ਮਨੁੱਖ ਦੀ ਦਰਸੀਸ ਐਸੀ ਲੱਗਦੀ ਹੈ ਤੇ ਸਾਨੂੰ ਉਹ ਉਜਾੜ ਕੇ ਰੱਖ ਦਿੰਦੀ ਹੈ। ਐਸੀ ਉਹਦੇ ਅੰਦਰੋਂ ਦਰਸੀਸ ਲੱਗਦੀ ਹੈ ਸਾਨੂੰ। ਪਾਤਸ਼ਾਹ ਜੀ ਕਹਿੰਦੇ ਅਸੀਸ ਲੈਣੀ ਬੜੀ ਔਖੀ ਹੈ, ਨੇਕੀ ਖੱਟਣੀ ਬੜੀ ਔਖੀ ਹੈ, ਪਰ ਕਿਸੇ ਤੋਂ ਦਰਸੀਸ ਲੈਣੀ ਤੇ ਮਾੜਾ ਕਹਾਉਣਾ ਬਹੁਤ ਸੌਖਾ ਹੈ, ਬੜਾ ਸੌਖਾ ਹੈ। ਕਹਿੰਦੇ ਫਿਰ ਕੋਸ਼ਿਸ਼ ਕਰੋ ਵੀ ਚੰਗਾ ਕਹਾਉਣ ਦੀ, ਕੋਸ਼ਿਸ਼ ਕਰੋ ਕਿਸੇ ਤੋਂ ਅਸ਼ੀਰਵਾਦ ਅਸੀਸ ਲੈਣ ਦੀ। ਕੋਈ ਚੰਗਾ ਕਹਵੇ ਆਪਾਂ ਨੂੰ, ਤਾਂ ਹੁਣ ਦਰਵਾਸਾ ਰਿਖੀ ਨੂੰ ਜਦੋਂ ਛੇੜਨੋਂ ਨਾ ਹਟੇ ਤਾਂ ਉਹਨਾਂ ਨੇ ਆਖਿਆ, ਇਹਦੇ ਪੇਟ ਤੋਂ ਉਹ ਜੰਮੇਗਾ ਜਿਹੜਾ ਤੁਹਾਡੀ ਕੁੱਲ ਨੂੰ, ਜਾਦਵਾਂ ਦੀ ਕੁੱਲ ਹੈ ਜਿਹੜੀ, ਖਤਮ ਕਰ ਦੇਵੇਗਾ। ਦੇਖੋ, ਸਰਾਪ ਲੈ ਲਿਆ, ਬਿਨਾਂ ਵਜ੍ਹਾ ਤੋਂ ਸਰਾਪ ਲੈ ਲਿਆ, ਗੱਲ ਨਹੀਂ ਕੋਈ ਬਾਤ ਨਹੀਂ। ਅਸੀਂ ਪੰਜਾਬੀ ਲੋਕ ਆ ਜਿਹੜੇ, ਖਾਸ ਕਰਕੇ ਸਿੱਖ ਕੌਮ ਦੇ, ਬਹੁਤ ਦੇਖੇ ਹੈਗੇ, ਦੁਨੀਆ ਦੇ ਵਿੱਚ ਰਹਿੰਦੇ ਆ, ਗੁਰਬਾਣੀ ਦਾ ਹੀ ਮਜ਼ਾਕ ਉਡਾਈ ਜਾਂਦੇ ਰਹਿੰਦੇ ਆ, ਗੁਰਸਿੱਖਾਂ ਦਾ ਮਜ਼ਾਕ ਉਡਾਈ ਜਾਂਦੇ ਰਹਿੰਦੇ ਆ, ਬਹੁਤ ਕੁਝ ਬੋਲਦੇ ਆ। ਅਸੀਂ ਆਪਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵੀ ਨਹੀਂ ਛੱਡਦੇ, ਉਹਦਾ ਵੀ ਮਜ਼ਾਕ ਉਡਾਉਂਦੇ ਰਹਿੰਦੇ ਹਾਂ ਅਸੀਂ, ਗਲਤ ਫਲਤ ਬੋਲਦੇ ਆ। ਪਰ ਮਾੜੀ ਬਾਤ ਹੈ, ਨਹੀਂ ਬੋਲਣਾ ਚਾਹੀਦਾ। ਕਿਉਂ, ਕਦੋਂ ਬੋਲਦੇ ਅਸੀਂ? ਜਦੋਂ ਗੁਰੂ ਪਿਆਰਿਓ ਹਰ ਜੀ ਹੰਕਾਰ ਨਾ ਭਾਵੀ, ਜਦੋਂ ਅਸੀਂ ਹੰਕਾਰ ਦੇ ਵਿੱਚ ਹੁੰਨੇ ਆ ਨਾ, ਉਦੋਂ ਅਸੀਂ ਫਿਰ ਮੰਦਾ ਚੰਗਾ ਬੋਲਦੇ ਆ। ਨਾ ਅਸੀਂ ਗੁਰਬਾਣੀ ਨੂੰ ਬਖਸ਼ੀਏ, ਨਾ ਅਸੀਂ ਗੁਰਬਾਣੀ ਨੂੰ ਪੜ੍ਹਨ ਵਾਲਿਆਂ ਨੂੰ ਬਖਸ਼ੀਏ। ਇਸ ਕਰਕੇ ਆਪਣੀ ਜ਼ਬਾਨ ਨੂੰ ਜੇ ਅਸੀਂ ਸਮਝ ਕੇ ਹਿਸਾਬ ਦੇ ਨਾਲ ਚਲਾਈਏ, ਤਾਂ ਆਪਣੀ ਜ਼ਬਾਨ ਨੂੰ ਅਸੀਂ ਕੰਟਰੋਲ ਦੇ ਵਿੱਚ ਰੱਖੀਏ, ਤਾਂ ਗੁਰੂ ਪਿਆਰਿਓ ਗੁਰੂ ਨਾਨਕ ਦੇ ਘਰੋਂ ਵਡਿਆਈਆਂ ਪ੍ਰਾਪਤ ਹੁੰਦੀਆਂ। ਤੇ ਜੇ ਅਸੀਂ ਆਪਣੀ ਜ਼ਬਾਨ ਤੇ ਕੰਟਰੋਲ ਨਹੀਂ ਕਰਦੇ, ਤਾਂ ਇਸ ਘਰ ਦੇ ਵਿੱਚੋਂ ਵਡਿਆਈਆਂ ਮਿਲਣ ਦੀ ਬਜਾਏ ਸਾਨੂੰ ਸਰਾਪ ਵੀ ਮਿਲ ਜਾਂਦਾ ਹੈਗਾ। ਐਸਾ ਸਰਾਪ ਮਿਲਦਾ ਹੈਗਾ ਜਿਵੇਂ ਜਾਦਵਾਂ ਦੀ ਕੁੱਲ ਸੀ ਜਿਹੜੀ ਉਹ ਖਤਮ ਹੋ ਗਈ, ਇਦਾਂ ਵੀ ਹੋ ਜਾਂਦਾ ਹੈ। ਤਾਂ ਹੁਣ ਜਿਵੇਂ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਸਨ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਿਰਾਜਮਾਨ। ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਗੁਰਸਿੱਖਾਂ ਨੂੰ ਆਖਦੇ ਐ, ਐਦਾਂ ਕਰੋ ਭਾਈ ਸਿੱਖੋ, ਲੰਗਰ ਦੇ ਵਿੱਚ ਜਲ ਦੀ ਸੇਵਾ ਕਰੋ, ਜਲ ਲੈ ਕੇ ਆਓ ਘੜਿਆਂ ਦੇ ਵਿੱਚ ਭਰ ਕੇ। ਤਾਂ ਹੁਣ ਬਿਆਸ ਦਰਿਆ ਦੇ ਉੱਪਰੋਂ ਪਾਣੀ ਭਰ ਕੇ ਲੈ ਕੇ ਆਉਂਦੇ ਆ। ਤਾਂ ਕੁਝ ਐਸੇ ਲੋਕ ਸਨ ਜਿਹੜੇ ਕਿ ਸਿੱਖ ਘੜੇ ਲੈ ਕੇ ਆਉਂਦੇ ਆ ਭਰ ਕੇ, ਤਾਂ ਉਹ ਘੜੇ ਭੰਨ ਦਿੰਦੇ ਹੈਗੇ। ਤਾਂ ਗੁਰੂ ਦੇ ਸਿੱਖ ਬੜੇ ਪਰੇਸ਼ਾਨ ਹੋਏ। ਤਾਂ ਹੁਣ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਮਹਾਰਾਜ ਐਦਾਂ ਕਰਦੇ ਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ ਭਾਈ, ਐਦਾਂ ਕਰੋ ਤੁਸੀਂ, ਬਰਤਨ ਹੋਰ ਲੈ ਲਵੋ, ਉਹ ਵੀ ਭੰਨ ਦਿੱਤੇ। ਫਿਰ ਮਹਾਰਾਜ ਕਹਿੰਦੇ, ਚੰਗਾ ਭਾਈ, ਫਿਰ ਤੁਸੀਂ ਹੁਣ ਬਰਤਨ ਜਿਹੜੇ ਸਟੀਲ ਦੇ ਜਾਂ ਜੋ ਵੀ ਪਿੱਤਲ ਦੇ ਸੀ ਉਸ ਟਾਈਮ ਤੇ, ਉਹ ਲੈ ਲਓ ਭਾਈ। ਹੁਣ ਉਹਨਾਂ ਦੇ ਵਿੱਚੋਂ ਜਦੋਂ ਪਾਣੀ ਪਾ ਕੇ ਲੈ ਕੇ ਆਉਂਦੇ ਆ ਤੇ ਫਿਰ ਉਹਨਾਂ ਹੰਕਾਰੀਆਂ ਨੇ ਵੱਟੇ ਮਾਰ ਕੇ ਉਹ ਵੀ ਚਿੱਬੇ ਕਰ ਦਿੱਤੇ ਤੇ ਤੋੜ ਦਿੱਤੇ। ਸਤਿਗੁਰਾਂ ਦੇ ਕੋਲ ਫੇਰ ਸ਼ਿਕਾਇਤ ਕੀਤੀ, ਮਹਾਰਾਜ ਇਦਾਂ ਕਰਦੇ ਆ। ਪਾਤਸ਼ਾਹ ਜੀ ਕਹਿੰਦੇ, ਭਾਈ ਜਿਹੜਾ ਹੰਕਾਰੀ ਪੁਰਸ਼ ਹੁੰਦਾ ਹੈ, ਉਹਨੂੰ ਹੰਕਾਰ ਲੈ ਕੇ ਬਹਿ ਜਾਂਦਾ ਹੈ। ਕੋਈ ਗੱਲ ਨਹੀਂ, ਤੁਸੀਂ ਸੇਵਾ ਕਰਦੇ ਜਾਓ ਤੇ ਪ੍ਰਮਾਤਮਾ ਵਾਹਿਗੁਰੂ ਆਪ ਉਹਨਾਂ ਨੂੰ ਦੇਖੇਗਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਣਗੇ ਉਹੋ ਜਿਹਾ ਵੱਢ ਲੈਣਗੇ। ਹੁਣ ਕੁਝ ਕੁ ਸਮੇਂ ਬਾਅਦ ਇੱਥੋਂ ਦੀ ਗੁਰੂ ਪਿਆਰਿਓ, ਹੁਣ ਦਿੱਲੀ ਦੇ ਬਾਦਸ਼ਾਹ ਦਾ ਜਿਹੜਾ ਕਾਫਲਾ ਗਾ ਉਹ ਲੰਘ ਰਿਹਾ ਹੈਗਾ। ਹੁਣ ਉਸ ਟਾਈਮ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਅਕਬਰ ਬਾਦਸ਼ਾਹ ਸੀਗਾ। ਅਕਬਰ ਬਾਦਸ਼ਾਹ ਦਾ ਜਿਹੜਾ ਕਾਫਲਾ ਉੱਥੋਂ ਦੀ ਲੰਘਦਾ ਪਿਆ ਤੇ ਉਹਨਾਂ ਨੇ ਸੋਚਿਆ ਹੰਕਾਰੀ ਪੁਰਸ਼ਾਂ ਨੇ ਵੀ ਇਦਾਂ ਕਰੀਏ ਆਪਾਂ, ਜਿਹੜਾ ਖਜ਼ਾਨਾ ਹੈਗਾ ਉਹ ਲੁੱਟ ਲਈਏ। ਹੁਣ ਗਧੀਆਂ ਦੇ ਉੱਪਰ ਲੱਦਿਆ ਹੁੰਦਾ ਸੀ ਖਜ਼ਾਨਾ, ਤਾਂ ਹੁਣ ਇੰਨੇ ਜਾਨਵਰਾਂ ਦੇ ਵਿੱਚੋਂ ਘੋੜੇ ਆ, ਹਾਥੀ ਆ, ਗਧੇ ਆ, ਇਸ ਤਰ੍ਹਾਂ, ਤਾਂ ਇੱਕ ਗਧੀ ਉਹਨਾਂ ਨੇ ਲੁਕੋ ਲਈ ਜਿਹੜੀ ਖਜ਼ਾਨਾ ਲੱਦਿਆ ਹੋਇਆ ਸੀਗਾ, ਤੇ ਕਾਫਲੇ ਦੇ ਵਿੱਚੋਂ ਲੁਕੋ ਕੇ ਤੇ ਘਰੇ ਲੈ ਗਏ। ਤਾਂ ਹੁਣ ਜਿਹੜਾ ਕਾਫਲਾ ਹੁੰਦਾ ਗਾ ਫੌਜ ਦਾ, ਉਹਦੀ ਸਾਰੀ ਗਿਣਤੀ ਹੁੰਦੀ ਹੈ ਤੁਰਨ ਵੇਲੇ ਵੀ, ਤਾਂ ਅੱਗੇ ਜਿੱਥੇ ਜਾ ਕੇ ਪੜਾਅ ਕਰਦੇ ਆ ਉੱਥੇ ਗਿਣਤੀ ਹੁੰਦੀ ਹੈ। ਤਾਂ ਹੁਣ ਅੱਗੇ ਜਾ ਕੇ ਜਦੋਂ ਪੜਾਅ ਕੀਤਾ ਤੇ ਗਿਣਤੀ ਕੀਤੀ ਤੇ ਇੱਕ ਗਧੀ ਹੈ ਨਹੀਂ। ਆਖਦੇ ਕਹਿੰਦੇ ਉਹਦੇ ਉੱਪਰ ਖਜ਼ਾਨਾ ਲੱਦਿਆ ਹੋਇਆ ਸੀ, ਉਹ ਜਾਨਵਰ ਹੈ ਨਹੀਂ ਆਪਣਾ। ਲੱਭੋ ਕਿੱਥੋਂ ਦੀ ਆਏ ਆ। ਤਾਂ ਹੁਣ ਇੱਥੇ ਗੋਇੰਦਵਾਲ ਸਾਹਿਬ ਆਏ ਤੇ ਸਾਰੇ ਘਰਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਤਾਂ ਹੁਣ ਤਲਾਸ਼ੀ ਲੈਣੀ ਜਦੋਂ ਸ਼ੁਰੂ ਕੀਤੀ ਤੇ ਕਰਦੇ ਕਰਦੇ ਤੇ ਉਹਨਾਂ ਦੇ ਘਰੋਂ ਉਹ ਜਿਹੜੀ ਖੱਚਰ ਸੀਗੀ ਤੇ ਉਹ ਗਧੀ ਸੀ ਉਹ ਲੱਭ ਗਈ। ਤਾਂ ਲੱਭੀ ਹੋਈ ਖਜ਼ਾਨਾ ਵੀ ਲੱਭ ਗਿਆ। ਤਾਂ ਦੇਖੋ ਗੁਰੂ ਪਿਆਰਿਓ, ਕਿਸੇ ਨੂੰ ਪਰੇਸ਼ਾਨ ਕਰਨ ਵਾਲਾ ਮਨੁੱਖ ਆਪ ਹੀ ਆਪਣੇ ਹੰਕਾਰ ਦੇ ਵਿੱਚ ਫਸ ਜਾਂਦਾ ਹੈਗਾ। ਤਾਂ ਗੱਲ ਕੀ ਬਣੀ? ਨਾਲੇ ਤਾਂ ਖਜ਼ਾਨਾ ਹੀ ਛੱਡਿਆ ਉਹਨਾਂ ਕੋਲ, ਤੇ ਨਾਲੇ ਉਹਨਾਂ ਨੂੰ ਪਕੜ ਲਿਆ, ਤੇ ਨਾਲੇ ਪਕੜ ਕੇ ਗੁਰੂ ਪਿਆਰਿਓ ਕੀ ਕੀਤਾ?
ਸਜ਼ਾ ਦਿੱਤੀ, ਨਾਲੇ ਪਰਿਵਾਰ ਨੂੰ ਸਜ਼ਾ ਦਵਾਈ ਉਹਨਾਂ ਨੇ। ਦੇਖੋ, ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਆਪਣੇ ਪਰਿਵਾਰ ਨੂੰ ਵੀ ਦੁੱਖ ਦੇ ਜਾਂਦੇ ਆ। ਸਾਰੇ ਪਰਿਵਾਰ ਨੂੰ ਪਕੜ ਕੇ ਜਾ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਜਦੋਂ ਬਾਤ ਗਈ, ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਭਾਈ ਤੁਹਾਨੂੰ ਕਿਹਾ ਸੀ ਵੀ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਜਿਹੋ ਜਿਹਾ ਅਸੀਂ ਬੀਜਾਂਗੇ ਉਹੋ ਜਿਹਾ ਵੱਢ ਲਵਾਂਗੇ। ਉਹਨਾਂ ਨੇ ਭਾਈ ਚੰਗਾ ਨਹੀਂ ਕੀਤਾ ਸੀ, ਆਪਣੇ ਹੰਕਾਰ ਦੇ ਵਿੱਚ ਆ ਕੇ, ਮਾਨ ਦੇ ਵਿੱਚ ਆ ਕੇ, ਹਰ ਜੀ ਹੰਕਾਰ ਨਾ ਭਾਵੀ ਵੇਦ ਕੋਕ ਸੁਣਾਵੈ। ਰੱਬ ਨੂੰ ਹੰਕਾਰ ਨਹੀਂ ਭਾਉਂਦਾ। ਹੰਕਾਰ ਦੇ ਵਿੱਚ ਆ ਕੇ ਆਪਣਾ ਆਪ ਖਰਾਬ ਕਰ ਲਿਆ। ਹੁਣ ਉੱਥੇ ਜੇਲ੍ਹ ਦੇ ਵਿੱਚ ਉਹਨਾਂ ਦੀ ਸਾਰੀ ਜ਼ਿੰਦਗੀ ਖਤਮ ਹੋ ਜਾਵੇਗੀ। ਕੁਛ ਖੱਟਿਆ ਨਹੀਂ ਮਹਾਰਾਜ। ਇਸੇ ਤਰ੍ਹਾਂ ਕਿਸੇ ਨੂੰ ਅਸੀਂ ਗੁਰੂ ਪਿਆਰਿਓ ਪਰੇਸ਼ਾਨ ਕਰਾਂਗੇ ਤਾਂ ਜ਼ਿੰਦਗੀ ਦੇ ਵਿੱਚ ਇਹ ਨਾ ਕਹੀਏ ਵੀ ਕਿਸੇ ਨੂੰ ਪਰੇਸ਼ਾਨ ਕਰਕੇ, ਦੁਖੀ ਕਰਕੇ ਆਪਾਂ ਸੁਖੀ ਹੋ ਜਾਵਾਂਗੇ। ਇਹ ਕਦੇ ਨਹੀਂ ਹੋ ਸਕਦਾ। ਕਿਸੇ ਨੂੰ ਸੁੱਖ ਦੇ ਕੇ ਤਾਂ ਸੁਖੀ ਹੋ ਸਕਦੇ ਹਾਂ, ਪਰ ਕਿਸੇ ਨੂੰ ਦੁੱਖ ਦੇ ਕੇ ਸੁਖੀ ਹੋ ਬਣ ਗਏ ਤਾਂ ਨਹੀਂ। ਕਿਸੇ ਨੂੰ ਰਵਾ ਕੇ ਆਪਾਂ ਹੱਸ ਗਏ ਤਾਂ ਉਹ ਹੱਸਣਾ ਨਹੀਂ ਮੰਨਿਆ ਜਾਂਦਾ। ਕਿਸੇ ਨੂੰ ਦੁੱਖ ਦੇ ਕੇ ਅਸੀਂ ਆਪਣੇ ਆਪ ਨੂੰ ਸੁਖੀ ਸਮਝ ਗਏ, ਉਹਨੂੰ ਸੁਖੀ ਨਹੀਂ ਸਮਝਿਆ ਜਾਂਦਾ। ਕਿਸੇ ਦਾ ਹੱਕ ਖੋਹ ਕੇ ਅਸੀਂ ਆਪਣਾ ਬਣਾਈਏ ਤਾਂ ਉਹਨੂੰ ਗੁਰੂ ਪਿਆਰਿਓ ਕਮਾਈ ਨਹੀਂ ਆਖਿਆ ਜਾਂਦਾ। ਤਾਂ ਦਰਵਾਸਾ ਜੀ ਨੇ ਜਦੋਂ ਇਹ ਬਚਨ ਕਰ ਦਿੱਤੇ ਤਾਂ ਭਾਅ ਦੀ ਬਣ ਗਈ ਵੀ ਇਹ ਕੀ ਹੋ ਗਿਆ। ਉਦੋਂ ਫਿਰ ਟਿਕਾਣੇ ਆ ਗਈ ਅਕਲ। ਜਿੰਨਾ ਚਿਰ ਸਾਡਾ ਕੁਝ ਵਿਗੜਦਾ ਨਹੀਂ ਨਾ, ਓਨਾ ਚਿਰ ਸਾਡੀ ਅਕਲ ਟਿਕਾਣੇ ਨਹੀਂ ਆਉਂਦੀ। ਦੁਨੀਆ ਦੇ ਲੋਕਾਂ ਦੇ ਵਿੱਚ ਇਹ ਬਹੁਤ ਵੱਡਾ ਗੁਰੂ ਪਿਆਰਿਓ ਇਹ ਵਹਿਮ ਹੈ ਵੀ ਸਾਡਾ ਕੀ ਕੋਈ ਕਰ ਦੇਵੇਗਾ। ਪਰ ਜਦੋਂ ਗੁਰੂ ਪਿਆਰੋ ਵਿਗੜਦਾ ਤੇ ਉਦੋਂ ਪਤਾ ਲੱਗਦਾ ਵੀ ਮਨਾ ਮੈਂ ਤਾਂ ਬਹੁਤ ਵੱਡਾ ਇਹ ਗਲਤ ਫੈਸਲਾ ਲੈ ਲਿਆ। ਤਾਂ ਹੁਣ ਰਹੋ ਵਿਚਾਰ, ਤਾਂ ਹੁਣ ਸਮਾਂ ਆਇਆ ਤੇ ਹੁਣ ਆਖਦੇ ਆ, ਕਹਿੰਦੇ ਮਹਾਰਾਜ ਕਿਰਪਾ ਕਰੋ, ਸਰਾਪ ਤਾਂ ਗਿਆ ਮਿਲ, ਤੇ ਫਿਰ ਹੁਣ ਤੁਸੀਂ ਕਿਰਪਾ ਕਰੋ, ਐਸੀ ਰਹਿਮਤ ਕਰੋ ਤੇ ਸਰਾਪ ਇਹ ਜਿਹੜਾ ਵਾਪਸ ਲੈ ਲਓ। ਰਿਖੀ ਜੀ ਕਹਿੰਦੇ ਇਹ ਵਾਪਸ ਨਹੀਂ ਹੁੰਦਾ, ਜਾਓ ਚਲੇ ਜਾਓ। ਮਹਾਰਾਜ ਫਿਰ ਕਿਰਪਾ ਕਰਕੇ ਸਾਨੂੰ ਬਖਸ਼ ਦੇਵੋ, ਇਹਦਾ ਕੋਈ ਉਪਾਅ ਦੱਸੋ। ਰਿਖੀ ਜੀ ਕਹਿੰਦੇ ਗੱਲ ਸੁਣੋ, ਤੁਸੀਂ ਇਹ ਚੰਗਾ ਨਹੀਂ ਕੀਤਾ ਹੈਗਾ। ਇਹ ਜਿਹੜੇ ਢਿੱਡ ਤੇ ਵੱਡੀ ਬਾਟੀ ਬੰਨ੍ਹੀ ਹੋਈ ਹੈਗੀ ਬੱਚੇ ਦੇ, ਇਹ ਲੜਕੇ ਦੇ, ਤੇ ਲੜਕੀਆਂ ਵਾਲੇ ਕੱਪੜੇ, ਤੁਹਾਨੂੰ ਰੱਬ ਨੇ ਇੱਕ ਸ਼ੇਰ ਦਾ ਰੂਪ ਦਿੱਤਾ ਹੈਗਾ, ਤੁਹਾਨੂੰ ਮਰਦ ਬਣਾਇਆ ਤੇ ਤੁਸੀਂ ਜਨਾਨੀਆਂ ਬਣੀ ਜਾਂਦੇ ਹੋ। ਤੁਹਾਨੂੰ ਇਸ ਗੱਲ ਦੀ ਸ਼ਰਮ ਹੋਣੀ ਚਾਹੀਦੀ ਹੈ।
ਤੁਸੀਂ ਇਨਸਾਨ ਬਣੋ, ਇਨਸਾਨਾਂ ਵਾਲੇ ਕੰਮ ਕਰੋ, ਮਰਦਾਂ ਪੁਰਸ਼ਾਂ ਵਾਲੇ ਕੰਮ ਕਰੋ। ਇਹ ਤੁਸੀਂ ਚੰਗਾ ਨਹੀਂ ਕੀਤਾ। ਦੂਸਰੀ ਗਲਤੀ ਤੁਸੀਂ ਇਹ ਕੀਤੀ ਹੈ ਵੀ ਪੇਟ ਦੇ ਉੱਪਰ ਬਾਟੀ ਬੰਨ੍ਹ ਲਈ ਹੈ। ਦੇਖੋ ਕਿੰਨੀ ਭੈੜੀ ਬਾਤ ਹੈਗੀ। ਤੇ ਤੀਜੇ ਨੰਬਰ ਤੇ ਤੁਸੀਂ ਗਲਤੀ ਕਰੀ ਹੈ ਵੀ ਸਾਨੂੰ ਇਹ ਪੁੱਛਦੇ ਪਏ ਹੋ ਵੀ ਇਹਦੇ ਕੀ ਬੱਚਾ ਹੋਵੇਗਾ। ਦੇਖੋ ਤੁਸੀਂ ਕਿੰਨਾ ਪਰੇਸ਼ਾਨ ਕੀਤਾ ਤੇ ਸਾਡੇ ਮੁਖਾਰ ਬਿੰਦ ਤੋਂ, ਮੁਖ ਤੋਂ ਦੇਖੋ ਬਚਨ ਕੈਸੇ ਹੋਏ ਤੇ ਤੁਸੀਂ ਸੁਣੇ ਆ, ਪਛਤਾਉਣੇ ਅਸੀਂ ਵੀ ਆ। ਪਰ ਤੁਸੀਂ ਜਦੋਂ ਪਰੇਸ਼ਾਨ ਕਰੀ ਗਏ, ਕਰੀ ਗਏ, ਤਾਂ ਮਨੁੱਖ ਜਦੋਂ ਬਹੁਤਾ ਪਰੇਸ਼ਾਨ ਹੋ ਜਾਂਦਾ ਫਿਰ ਕੁਝ ਨਾ ਕੁਝ ਬੋਲਦਾ। ਉਹ ਸਾਥੋਂ ਤੁਸੀਂ ਬੁਲਾਇਆ, ਹੁਣ ਤੁਸੀਂ ਦੇਖੋ ਮਾਫੀਆਂ ਮੰਗਦੇ ਹੋ। ਮਹਾਰਾਜ ਕਹਿੰਦੇ ਐਸਾ ਕਾਮ ਮੂਲੈ ਨਾ ਕੀਚੈ ਜਿਤ ਅੰਤ ਪਛੋਤਾਈਐ। ਇਹੋ ਜਿਹਾ ਕੰਮ ਹੀ ਨਾ ਕਰੋ ਜਿਹਦੇ ਕਰਕੇ ਸਾਨੂੰ ਪਛਤਾਉਣਾ ਪਵੇ। ਪਰ ਅਸੀਂ ਗੁਰੂ ਪਿਆਰਿਓ ਕੰਮ ਪਹਿਲਾਂ ਖਰਾਬ ਕਰਦੇ ਆ, ਮਗਰੋਂ ਅਸੀਂ ਫਿਰ ਗੁਰੂ ਪਿਆਰਿਓ ਅਗਲੇ ਦੇ ਪੈਰੀ ਡਿੱਗਦੇ ਆਂਗੇ। ਉਹ ਤਾਂ ਫਿਰ ਗੱਲ ਨਹੀਂ ਨਾ ਬਣੀ। ਕਹਿੰਦੇ ਪਹਿਲਾਂ ਜੇ ਪਿਆਰ ਨਾਲ ਕੋਈ ਸਮਝਾਈ ਜਾਵੇ ਤਾਂ ਪਿਆਰ ਨਾਲ ਸਮਝੇ ਨਾ ਮਨੁੱਖ, ਫਿਰ ਡੰਡੇ ਡੁੰਡੇ ਖਾ ਕੇ, ਕੁੱਟ ਮਾਰ ਖਾ ਕੇ ਮਗਰੋਂ ਕਹੇ ਜੀ ਮੈਥੋਂ ਜੀ ਗਲਤੀ ਹੋ ਗਈ। ਉਹ ਤਾਂ ਗਲਤੀ ਹੋਈ ਚਾਹੇ ਨਾ ਹੋਈ, ਮੰਨਿਆ ਚਾਹੇ ਜਾਏ ਜਾਂ ਨਾ ਮੰਨਿਆ, ਜਦੋਂ ਗੁਰੂ ਪਿਆਰਿਓ ਡੰਡੇ ਹੀ ਖਾ ਲਏ, ਕੁੱਟ ਹੀ ਖਾ ਲਈ, ਉਹਦਾ ਫਾਇਦਾ ਕੋਈ ਨਹੀਂ ਹੋਇਆ। ਜੇਕਰ ਅਸੀਂ ਪਹਿਲੀਆਂ ਦੇ ਵਿੱਚ ਹੀ ਸਮਝ ਗਏ ਤਾਂ ਫਿਰ ਗੁਰੂ ਪਿਆਰਿਓ ਉਥੇ ਹਮ ਅਪਰਾਧੀ ਸਦ ਭੂਲਤੇ ਤੁਮ ਬਖਸ਼ਨਹਾਰੇ, ਉੱਥੇ ਫਿਰ ਬਖਸ਼ਿਆ ਵੀ ਜਾਂਦਾ ਮਨੁੱਖ। ਉੱਥੇ ਜਦੋਂ ਪਛਤਾਵਾ ਕਰਦਾ ਮਨੁੱਖ ਤਾਂ ਵਾਹਿਗੁਰੂ ਜੀ ਕਹਿੰਦੇ ਭਾਈ ਜੇ ਕੋਈ ਮਨੁੱਖ ਗਲਤੀ ਕਰਕੇ ਪਛਤਾਉਂਦਾ ਹੈ ਤਾਂ ਸਮਝ ਲਵੋ ਉਹਨੂੰ ਮਾਫ ਕਰ ਦਿੱਤਾ, ਪਿਆਰ ਦੇ ਨਾਲ ਜੇ ਉਹ ਮੰਨ ਜਾਵੇ। ਤੇ ਜਿਹੜਾ ਮਨੁੱਖ ਕੁੱਟ ਦੇ ਨਾਲ ਕੁੱਟ ਖਾ ਕੇ ਮੰਨਦਾ ਗਾ, ਉਹਨੂੰ ਫਿਰ ਮਨੁੱਖ ਇਨਸਾਨ ਨਹੀਂ ਮੰਨਿਆ ਜਾਂਦਾ, ਉਹ ਇੱਕ ਪਸ਼ੂ ਬਿਰਤੀ ਦਾ ਮਨੁੱਖ ਹੁੰਦਾ ਹੈਗਾ। ਫਿਰ ਉੱਥੇ ਪਾਤਸ਼ਾਹ ਜੀ ਦਾ ਬਚਨ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ। ਸੁਖਮਨੀ ਸਾਹਿਬ ਜੀ ਦੇ ਅੰਦਰ ਆਪ ਸੰਗਤਾਂ ਸਰਵਣ ਕਰਦੇ ਹੋ। ਕਰਤੂਤਾਂ ਫਿਰ ਉਹ ਪਸ਼ੂਆਂ ਵਾਲੀਆਂ ਹੁੰਦੀਆਂ, ਉੱਦਾਂ ਸਾਨੂੰ ਇਨਸਾਨ ਲੱਗਦਾ, ਪਰ ਬਿਰਤੀ ਉਹਦੀ ਪਸ਼ੂਆਂ ਵਾਲੀ ਹੁੰਦੀ ਹੈ। ਤੇ ਪਸ਼ੂ ਬੰਦੇ ਨੂੰ ਸਮਝਾਉਣਾ ਬਹੁਤ ਔਖਾ ਹੈ। ਤਾਂ ਹੁਣ ਦੇਖੋ ਇਹਨਾਂ ਨੇ ਵੀ ਪਸ਼ੂ ਬਿਰਤੀ ਦੇ ਵਿੱਚ ਆ ਕੇ ਦੁਰਵਾਸਾ ਰਿਖੀ ਜੀ ਨੂੰ ਤੰਗ ਕੀਤਾ ਤੇ ਸਰਾਪ ਲੈ ਲਿਆ। ਹੁਣ ਦੁਰਵਾਸਾ ਰਿਖੀ ਜੀ ਨੇ ਕੀ ਕਿਹਾ? ਕਹਿੰਦੇ ਆਹ ਜਿਹੜੀ ਬਾਟੀ ਹੈ ਇਹ ਬਚਨ ਜਿਹੜਾ ਵਾਪਸ ਨਹੀਂ ਹੁੰਦਾ, ਕਮਾਨ ਦੇ ਵਿੱਚ ਉਹ ਤੀਰ ਚੱਲ ਜਾਵੇ ਉਹ ਵਾਪਸ ਨਹੀਂ ਹੁੰਦਾ। ਤੇ ਤੁਸੀਂ ਏਦਾਂ ਕਰੋ, ਜਾਓ, ਇਹ ਬਾਟੀ ਨੂੰ ਜਾ ਕੇ ਪੱਥਰ ਦੇ ਉੱਪਰ ਘਸਾ ਦੇਵੋ, ਇਹਨੂੰ ਖਤਮ ਕਰ ਦੇਵੋ, ਬਾਟੀ ਨੂੰ ਛੱਡਣਾ ਨਹੀਂ ਹੈ। ਇਹ ਬਾਟੀ ਖਤਮ ਹੋ ਜਾਵੇਗੀ, ਤੁਹਾਡੀ ਕੁਲ ਬਚ ਜਾਵੇਗੀ। ਦੂਜਾ ਵਚਨ ਆਖਿਆ, ਜਾਦਵਾਂ ਦੀ ਕੁਲ ਦੇ ਜਿੰਨੇ ਵੀ ਤੁਸੀਂ ਨੌਜਵਾਨ ਹੈ, ਕਿਸੇ ਨੇ ਵੀ ਸ਼ਰਾਬ ਦਾ, ਤਮਾਕੂ ਦਾ ਸੇਵਨ ਨਹੀਂ ਕਰਨਾ। ਇਹ ਦੂਜਾ ਬਚਨ ਹੈ। ਤੀਜਾ ਬਚਨ ਆਖਿਆ ਦਰਵਾਸਾ ਰਿਖੀ ਜੀ ਨੇ।